ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਬਹਿਬਲ ਪੁਰ ਦੇ ਵਿੱਚ ਆਏ ਆ ਤੇ ਆ ਜਿਹੜਾ ਕੋਟ ਨੂੰ ਰਾਹ ਜਾਂਦਾ, ਕੋਟ ਅੱਡੇ ਨੂੰ ਜਾਂਦਾ ਜਾਂ ਪਿੰਡ ਨੂੰ ਜਾਂਦਾ, ਇੱਥੇ ਚੁਰਸਤਾ ਬਣਦਾ ਤੇ ਸ਼ਹੀਦ ਧੰਨਾ ਸਿੰਘ ਬਹਿਲਪੁਰੀ ਦੇ ਨਾਂ ਤੇ ਬਹਿ ਹਸਪਤਾਲ ਬਣਿਆ, ਉਹਨੂੰ ਜਾਂਦਾ। ਇੱਕ ਡੰਗਰਾਂ ਹਸਪਤਾਲ ਆ, ਇਹਦੇ ਚ ਰਸਤਾ ਬਣਿਆ ਵਾ। ਪਾਣੀ ਤੇ ਸਿਆਣੇ ਦੇ ਪੈਰ ਚੱਕਦਾ ਵਾ ਤੇ ਪਾਣੀ ਆ। ਮੈਂ ਕਿਹਾ ਆ ਜਾ ਸਾਡੇ ਬਹਿਬਲ ਪੁਰ ਦਾ ਹਾਲ ਦੇਖ ਲੈ। ਇਹਦੇ ਤਹਿਤ ਆਓ ਤੁਹਾਨੂੰ ਮੈਂ ਲੋਕਾਂ ਦੇ ਨਾਲ, ਆਮ ਆਮ ਜਨਤਾ ਨਾਲ ਗੱਲ ਬਾਤ ਕਰਾਉਣਾ। ਮੈਂ ਕਹਿਣਾ ਨੂੰ ਕਹਿੰਦਾ ਦਿਖਾਓ ਜੀ ਤਸਵੀਰਾਂ। ਇਹ ਦੇਖੋ ਪਾਣੀ, ਇਹ ਇੱਥੇ ਪੁਲ ਅੜਕ ਨਹੀਂ ਸਕਦਾ, ਕਿੰਨਾ ਤੇਜ਼ ਕਰਦਾ। ਹਾਂਜੀ, ਆਓ ਪਿੰ- ਪਿੰਡ ਵਾਲਿਆਂ ਨਾਲ ਤੁਹਾਡੀ ਗੱਲਬਾਤ ਕਰੀਏ। ਤੇ ਬਹਿਬਲ ਪੁਰ ਦੇ ਵਿੱਚ ਇਹ ਕੋਟ ਨੂੰ ਜਿਹੜੀ ਮੇਨ ਸੜਕ ਆਉਂਦੀ ਆ, ਉਹਦੇ ਪਾਣੀ ਕਿੰਨਾ ਚੱਲਦਾ ਵਾ।
ਬਹੁਤ ਜ਼ਿਆਦਾ ਬੁਰਾ ਹਾਲ ਆ ਜੀ। ਇਹ ਡਰੇਨ ਬੰਦ ਹੋਣ ਕਰਕੇ ਆਉਂਦੇ ਆ।
ਇੱਥੇ ਪੈ- ਬੰਦੇ ਦੇ ਪੈਰ ਚੱਕ ਹੁੰਦੇ ਆ, ਨਿਆਣਾ ਤਾਂ ਲੰਘ ਹੀ ਨਹੀਂ ਸਕਦਾ। ਆ ਦੇਖੋ, ਨੌ ਪਿੰਡ ਦੇ ਨੌਜਵਾਨਾਂ ਨਾਲ ਅਸੀਂ ਗੱਲ ਕਰਦੇ ਆ। ਹਾਂਜੀ, ਕੀ ਨਾਂ ਜੀ ਆਪਣਾ?
ਭੁਪਿੰਦਰ ਸਿੰਘ ਜੀ।
ਇਹ ਪਿੰਡ?
ਬਹਿਲਪੁਰ ਜੀ।
ਇਹ ਪਾਣੀ ਇੰਨਾ ਚੱਲਦਾ ਵਾ, ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਤੁਸੀਂ ਜਾਂ ਪਿੰਡ ਦੀ ਪੰਚਾਇਤ ਨੂੰ?
ਸਰਕਾਰ ਨੂੰ ਦੇਖਣਾ ਚਾਹੀਦਾ ਜੀ। ਹੁਣ ਦੇਖੋ ਤੁਹਾਡੇ ਸਾਹਮਣੇ ਹੀ ਹੈ ਜੀ, ਇੰਨਾ ਪਾਣੀ ਆ ਰਿਹਾ ਆ, ਕਿੰਨਾ ਔਖਾ ਹੋ ਰਿਹਾ ਆਉਣਾ ਜਾਣਾ, ਸਾਰਾ ਔਖਾ ਹੋ ਰਿਹਾ।
ਹਾਂਜੀ, ਇਹ ਅੱਜ ਕਿੰਨਵੀਂ ਵਾਰ ਆ ਗਿਆ ਪਾਣੀ?
ਪਾਣੀ ਜੀ ਚੌਥੀ ਪੰਜਵੀਂ
ਚੌਥੀ ਪੰਜਵੀਂ ਵਾਰੀ ਪਾਣੀ ਆ ਗਿਆ
ਅੱਛਾ ਜੀ।
ਵਾਰ ਆ ਗਿਆ ਜੀ।
ਜੀ ਸਾਡੇ ਪਿੰਡ ਇਹ। ਇਹ ਕੋਈ ਦੇਖਦਾ ਹੀ ਨਹੀਂ, ਕੋਈ ਸੁਣਦਾ ਹੀ ਨਹੀਂ।
ਹਾਂਜੀ, ਕੀ ਨਾਂ ਜੀ ਆਪਣਾ? ਆਪਣਾ ਕੀ ਨਾਂ ਜੀ?
ਵਰਿੰਦਰ ਕੁਮਾਰ ਹੈ ਜੀ ਮੇਰਾ ਨਾਂ ਜੀ।
ਅੱਛਾ, ਇਹ ਕਿੰਨੀ ਵਾਰੀ ਪਾਣੀ ਆ ਗਿਆ ਅੱਜ?
ਇਹ ਪੰਜਵੀਂ ਵਾਰੀ ਪਾਣੀ ਆ ਗਿਆ ਜੀ ਇਹ।
ਅੱਛਾ ਜੀ,
ਉਹ ਦੇਖਦੇ ਡਰੇਨ ਬੰਦ ਹੋ ਗਈ ਉਹ ਜੀ ਕੋਟ, ਉਹਦੇ ਕਰਕੇ ਸਾਰਾ ਪਾਣੀ ਇੱਧਰ ਨੂੰ ਮਾਰ ਕਰਦਾ ਜੀ ਸਾਡੇ ਪਿੰਡ ਬਹਿਲਪੁਰ ਨੂੰ।
ਹਾਂ ਠੀਕ ਆ, ਚਲੋ ਠੀਕ ਆ, ਠੀਕ ਹੈ ਜੀ।
ਸੋਚਣਾ ਚਾਹੀਦਾ ਜੀ ਸਰਕਾਰ ਨੂੰ।
ਤੇ ਇਹ ਬਹਿਬਲ ਪੁਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਆ, ਜਿਹਦੇ ਵਿੱਚ ਲੰਘਣਾ ਬਹੁਤ ਮੁਸ਼ਕਲ ਹੋ ਗਿਆ ਵਾ। ਠੀਕ ਹੈ, ਆਹ ਦੇਖੋ, ਇੱਥੇ ਮੋਟਰਸਾਈਕਲ ਨੂੰ ਧੱਕਾ ਲਾ ਕੇ ਕੱਢਣਾ ਪਊ।
ਹਾਂ।
ਐਂ ਕਰ ਲਓ, ਚਲੋ।
ਇੱਧਰ।
ਇਹ ਇਹ ਮੁੰਡਾ ਨਿਕਲਣਾ ਪਿਆ। ਇਹ ਸਾਰੇ ਮੋਟਰਸਾਈਕਲ ਕੱਢਣ ਲਈ। ਆ ਜਾ ਮੇਰੇ ਬਹਿਬਲ ਪੁਰ ਦਾ ਹਾਲ ਦੇਖ ਲਾ। ਇਹ ਆ ਗੁਰਦੁਆਰਾ ਸਾਹਿਬ ਦੇ ਕੋਲ ਅਸੀਂ, ਜਿੱਧਰ ਮਾਰੋ ਤੁਸੀਂ ਨਿਗਾਹ, ਗਲੀਆਂ ਦੇ ਵਿੱਚ ਪਾਣੀ ਉਹ ਪਾਣੀ ਹੋਇਆ ਪਿਆ। ਮੈਂ ਮੈਂ ਵੀ ਪਾਣੀ ਪਾਣੀ ਜਿੱਧਰ ਵੀ ਦੇਖਦਾ, ਮੈਂ ਦੋ ਦੋ ਫੁੱਟ ਪਾਣੀ 'ਚ ਘੁੰਮਦਾ ਜੀ।
ਮੈਂ ਤੁਹਾਨੂੰ ਦੱਸਦਾ ਘਰਾਂ ਘਰਾਂ ਮੂਹਰੇ ਵੀ ਬੋਰੇ ਵੀ ਲਾਇਓ ਦਿਖਾਣਾ। ਇਹ ਬਹਿਲਪੁਰ ਪਿੰਡ ਵਾ ਜੀ। ਜੋ ਗਲੀਆਂ 'ਚ ਕਿੱਦਾਂ ਪਾਣੀ ਉਹ ਪਾਣੀ ਦਿਖਦਾ ਤੁਹਾਨੂੰ ਜਿੱਧਰ ਵੀ ਵਾਰੋ। ਆਹ ਦੇਖੋ, ਘਰ 'ਚ ਪਾਣੀ ਵੜਿਆ ਵਾ। ਇਹ ਕੋਈ ਫੇਕ ਵੀਡੀਓ ਨਹੀਂ ਬਣਾਉਂਦੇ ਸੀ। ਘਰ 'ਚ ਪਾਣੀ ਵੜ ਗਿਆ, ਪਾਣੀ ਘੁੰਮਦਾ। ਬਹਿਲਪੁਰ ਦੀਆਂ ਲਾਈਵ ਤਸਵੀਰ ਆ। ਇਹ ਵੀ ਦੇਖੋ, ਅੰਦਰ ਪਾਣੀ ਵੜਿਆ ਵਾ। ਆ ਜਾ ਮੇਰੇ ਬਹਿਲਪੁਰ ਦਾ ਹਾਲ ਦੇਖ ਲਾ। ਆਹ ਦੇਖੋ ਲਾਈਵ ਤਸਵੀਰ, ਘਰ ਦੇ ਵਿੱਚ ਪਾਣੀ ਘੁੰਮਦਾ ਦੇਖ ਲਓ, ਪਾਣੀ ਦੇਖ ਸਕਦੇ ਜੀ। ਆਹ ਦੇਖੋ ਗਾ, ਪਾਣੀ ਦੇ ਮੂਹਰੇ ਬੋਰੇ ਲਾਏ ਵਾ।
ਅੱਗੇ ਬਣਾ ਕੇ ਲੈ ਕੇ ਕੁਛ।